ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ ਬਾਗੀ ਨੂੰਹ, ਭਾਗ ਤੀਜਾ ਤੇ ਆਖਰੀ। ਇਸ ਕਹਾਣੀ ਨੂੰ ਲਿਖਿਆ ਹੈ ਦਿਆਲ ਕੌਰ ਜੀ ਨੇ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਦੋ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਦਾ ਮਨ ਹੈ। ਤੁਸੀਂ ਵੀਡੀਓ ਜਦੋਂ ਵੇਖਣਾ ਸ਼ੁਰੂ ਕਰਦੇ ਹੋ ਤਾਂ ਵੀਡੀਓ ਵੇਖਣ ਤੋਂ ਬਾਅਦ ਕਿਰਪਾ ਕਰਕੇ ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਇੱਕ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਆ ਕਰੋ ਤਾਂ ਕਿ ਮੈਨੂੰ ਹੌਸਲਾ ਮਿਲਦਾ ਰਹੇ। ਜਦੋਂ ਆਪਾਂ ਲੜੀਵਾਰ ਨਾਵਲ ਜਾਂ ਕਹਾਣੀਆਂ ਸ਼ੁਰੂ ਕਰਦੇ ਹਾਂ ਤਾਂ ਵਿੱਚ ਕਹਾਣੀਆਂ ਹੁੰਦੀਆਂ ਜਿਹੜੀਆਂ ਸਾਡੇ ਦਿਲ ਨੂੰ ਇੰਨਾ ਟੁੰਬ ਜਾਂਦੀਆਂ ਕਿ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਅਗਲਾ ਭਾਗ ਬੇਸਬਰੀ ਨਾਲ ਇੰਤਜ਼ਾਰ ਕਰਦੇ ਆ ਸਰੋਤੇ। ਪਰ ਕੁਝ ਕੁ ਕਹਾਣੀਆਂ ਹੁੰਦੀਆਂ ਜਿਹੜੀਆਂ 'ਚ ਇੰਟਰਸਟ ਨਹੀਂ ਬਣਦਾ। ਪਰ ਫਿਰ ਵੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਮੇਰੀ ਬੇਨਤੀ ਆ ਕਿ ਮੇਰੇ ਚੈਨਲ ਨਾਲ ਜੁੜੇ ਰਿਹਾ ਕਰੋ। ਅਗਰ ਕੋਈ ਕਹਾਣੀ ਨਹੀਂ ਵਧੀਆ ਹੁੰਦੀ ਤਾਂ ਉਹੋ ਜਿਹਾ ਮਤਲਬ ਵਿਚਾਰ ਦੇ ਦਿਆ ਕਰੋ, ਪਰ ਸੁਣ ਜ਼ਰੂਰ ਲਿਆ ਕਰੋ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ ਇਹਦਾ ਆਖਰੀ ਭਾਗ। ਅਗਲੇ ਦਿਨ ਸਾਰੇ ਰਿਸ਼ਤੇਦਾਰ ਅਮਰ ਕੌਰ ਦੇ ਵਿਹੜੇ ਵਿੱਚ ਰੋਂਦੇ ਕੁਰਲਾਉਂਦੇ ਇਕੱਠੇ ਹੋ ਗਏ। ਇਸ ਅਣਹੋਣੀ ਦਾ ਤਾਂ ਕਿਸੇ ਨੂੰ ਵੀ ਚਿੱਤ ਚੇਤਾ ਨਹੀਂ ਸੀ ਕਿ ਕੁਝ ਭਾਣਾ ਵਾਪਰ ਜਾਵੇਗਾ। ਕਿਰਨਜੋਤ ਵੀ ਰੋ ਰੋ ਕੇ ਪਾਗਲ ਹੋ ਗਈ ਸੀ। ਛੋਟੇ-ਛੋਟੇ ਬੱਚੇ, ਉਹਨਾਂ ਨੂੰ ਕੀ ਪਤਾ ਸੀ ਅੱਜ ਉਹਨਾਂ ਉੱਤੇ ਐਡਾ ਕਹਿਰ ਟੁੱਟ ਪਿਆ ਹੈ। ਉਹ ਆਪਣੀ ਦਾਦੀ ਤੇ ਭੂਆ ਦੇ ਆਸੇ-ਪਾਸੇ ਬੈਠੇ ਚੁੱਪਚਾਪ ਡਰੇ ਹੋਏ ਮਹਿਸੂਸ ਕਰ ਰਹੇ ਸਨ। ਬੱਚਿਆਂ ਨੂੰ ਇਹ ਪਤਾ ਨਹੀਂ ਸੀ ਕਿ ਅੱਜ ਸਾਡਾ ਪਿਓ ਸਾਡੇ ਤੋਂ ਸਦਾ ਲਈ ਦੂਰ ਚਲਾ ਗਿਆ, ਜਿਸਨੇ ਸਾਡੇ ਕੋਲ ਮੁੜ ਕੇ ਕਦੇ ਵੀ ਵਾਪਸ ਨਹੀਂ ਆਉਣਾ। ਕਿਰਨਜੋਤ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ। ਉਸ ਦੀ ਤਾਂ ਅੱਜ ਸਾਰੀ ਦੁਨੀਆ ਹੀ ਉੱਜੜ ਗਈ ਸੀ। ਸਾਰੇ ਰਿਸ਼ਤੇਦਾਰ ਆਪੋ ਆਪਣੀਆਂ ਗੱਲਾਂ ਕਰ ਰਹੇ ਸਨ ਤੇ ਕਦੇ ਉਹਨਾਂ ਨੂੰ ਦਿਲਾਸਾ ਦੇ ਰਹੇ ਸਨ, ਕਦੇ ਰੱਬ ਦੀ ਕੀਤੀ ਅਣਹੋਣੀ ਤੇ ਰੋਸ ਪ੍ਰਗਟ ਕਰ ਰਹੇ ਸਨ। ਮਣੀ ਗੱਡੀਆਂ ਦਾ ਬੜਾ ਸ਼ੌਕੀਨ ਸੀ। ਘਰ ਦੇ ਵਿੱਚ ਘੱਟੋ-ਘੱਟ ਉਸਨੇ ਤਿੰਨ ਤਰ੍ਹਾਂ ਦੀਆਂ ਗੱਡੀਆਂ ਖਰੀਦ ਰੱਖੀਆਂ ਸਨ। ਕਿਰਨਜੋਤ ਵੀ ਜਿਵੇਂ ਸੱਤਵੇਂ ਅਸਮਾਨ ਤੇ ਫਿਰ ਰਹੀ ਸੀ। ਉਸ ਨੂੰ ਤਾਂ ਇਸ ਦੁਨੀਆ ਬਾਰੇ ਕੋਈ ਜਾਣਕਾਰੀ ਵੀ ਨਹੀਂ ਸੀ। ਬਾਰਾਂ ਕੁ ਵਜੇ ਤਕਰੀਬਨ ਸਾਰੇ ਰਿਸ਼ਤੇਦਾਰ ਪਹੁੰਚ ਚੁੱਕੇ ਸਨ। ਸੰਸਕਾਰ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ। ਮਣੀ ਦਾ ਉਸਦੇ ਘਰ ਵਿੱਚ ਅਖੀਰਲਾ ਦਿਨ ਸੀ। ਥੋੜ੍ਹੀ ਦੇਰ ਬਾਅਦ ਉਸਦੀ ਹੋਂਦ ਤੇ ਹਸਤੀ ਖਤਮ ਹੋ ਜਾਣੀ ਹੈ। ਦਿਨ ਦੇ ਇੱਕ ਕੁ ਵਜੇ ਮਣੀ ਦਾ ਸੰਸਕਾਰ ਕੀਤਾ ਗਿਆ। ਉਸਦੇ ਪਿਓ ਨੇ ਉਸ ਨੂੰ ਅਗਨੀ ਭੇਂਟ ਕੀਤੀ, ਕਿਉਂਕਿ ਬੱਚਾ ਤਾਂ ਹਜੇ ਬਹੁਤ ਛੋਟਾ ਸੀ। ਸੰਸਕਾਰ ਕਰਨ ਬਾਅਦ ਸਾਰੇ ਰਿਸ਼ਤੇਦਾਰ, ਸੰਬੰਧੀ, ਮਿੱਤਰ ਦੋਸਤ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਕਰਨ ਲਈ ਸ਼ਾਮਲ ਹੋਏ। ਇੱਕ ਘੰਟੇ ਦੇ ਵਿੱਚ ਹੀ ਸਾਰੇ ਰਿਸ਼ਤੇਦਾਰ ਆਪੋ ਆਪਣੇ ਘਰਾਂ ਨੂੰ ਚਲੇ ਗਏ। ਬਸ ਕਿਰਨਜੋਤ, ਉਸਦੀ ਸੱਸ ਤੇ ਨਣਦ, ਇੱਕ ਦੋ ਹੋਰ ਰਿਸ਼ਤੇਦਾਰ ਕਿਰਨਜੋਤ ਦੇ ਘਰ ਬੈਠੇ ਸੀ।
ਅਮਰ ਕੌਰ ਬਹੁਤ ਡੂੰਘੇ ਸਦਮੇ ਵਿੱਚ ਸੀ। ਅੱਜ ਉਸਦਾ ਇਕਲੌਤਾ ਪੁੱਤ ਉਸ ਤੋਂ ਸਦਾ ਲਈ ਦੂਰ ਹੋ ਗਿਆ ਸੀ। ਪਹਿਲਾਂ ਵੀ ਭਾਵੇਂ ਉਹ ਅਲੱਗ ਹੀ ਰਹਿੰਦਾ ਸੀ, ਪਰ ਮਾਂ ਨੂੰ ਉਹ ਦਿਸਦਾ ਤਾਂ ਰਹਿੰਦਾ ਸੀ। ਮਾਂ ਨੂੰ ਉਸਦੀ ਹੋਂਦ ਮਹਿਸੂਸ ਹੁੰਦੀ ਸੀ। ਉਹ ਤਾਂ ਇਹ ਆਖਦੀ ਹੁੰਦੀ ਸੀ ਕਿ ਮੇਰਾ ਪੁੱਤ ਜਿੱਥੇ ਮਰਜ਼ੀ ਰਹੇ, ਬੱਸ ਖੁਸ਼ ਰਹੇ। ਹਰ ਰੋਜ਼ ਕੋਈ ਨਾ ਕੋਈ ਰਿਸ਼ਤੇਦਾਰ ਆਉਂਦੇ ਰਹੇ। ਕਿਰਨਜੋਤ ਦੀ ਮਾਂ ਉਸਨੂੰ ਆਖਣ ਲੱਗੀ ਕਿ ਮੇਰੀ ਹਾਲਤ ਠੀਕ ਨਹੀਂ, ਮੈਨੂੰ ਹਸਪਤਾਲ ਲੈ ਚੱਲੋ। ਇਹ ਸੁਣਦੇ ਹੀ ਕਿਰਨਜੋਤ ਨੇ ਆਪਣੇ ਚਚੇਰੇ ਭਰਾ ਨੂੰ ਰਾਤ ਨੂੰ ਹੀ ਫੋਨ ਕਰ ਦਿੱਤਾ। ਉਹ ਉਸਦੀ ਕਾਲ ਸੁਣਦੇ ਸਾਰ ਹੀ ਉਸਦੇ ਘਰ ਪਹੁੰਚ ਗਿਆ। ਰਾਤ ਨੂੰ ਆਪਣੀ ਚਾਚੀ ਨੂੰ ਲੈ ਕੇ ਹਸਪਤਾਲ ਜਾਂਦਾ ਹੈ। ਉਸਦੀ ਭੈਣ ਵੀ ਉਸਦੇ ਨਾਲ ਹੀ ਹੁੰਦੀ ਹੈ। ਕਿਰਨਜੋਤ ਬੱਚੇ ਉਹਨਾਂ ਦੀ ਦਾਦੀ ਕੋਲ ਛੱਡ ਦਿੰਦੀ ਹੈ। ਜਦੋਂ ਉਹ ਨੇੜਲੇ ਸ਼ਹਿਰ ਹਸਪਤਾਲ ਵਿੱਚ ਜਾਂਦੇ ਹਨ ਤਾਂ ਉਸਦੀ ਮਾਂ ਨੂੰ ਉੱਥੇ ਦਾਖਲ ਕਰ ਲਿਆ ਜਾਂਦਾ ਹੈ। ਉਸਦਾ ਇਲਾਜ ਸ਼ੁਰੂ ਕਰ ਦਿੰਦੇ ਨੇ। ਉਸਨੂੰ ਤਾਂ ਸ਼ੂਗਰ ਦੀ ਬਿਮਾਰੀ ਸੀ, ਜਿਸ ਕਾਰਨ ਕਈ ਵਾਰ ਸ਼ੂਗਰ ਘੱਟ ਜਾਂਦੀ ਸੀ ਤੇ ਕਈ ਵਾਰ ਸ਼ੂਗਰ ਵੱਧ ਜਾਂਦੀ ਸੀ। ਬਸ ਫਿਰ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਸੀ। ਇੱਕ ਹਫ਼ਤੇ ਉਹ ਨੇੜਲੇ ਸ਼ਹਿਰ ਦੇ ਹਸਪਤਾਲ ਵਿੱਚ ਦਾਖਲ ਰਹੀ, ਪਰ ਠੀਕ ਨਹੀਂ ਸੀ ਹੋ ਰਹੀ। ਉਸਦੇ ਗੁਰਦੇ ਵੀ ਖਤਮ ਹੋ ਚੁੱਕੇ ਸਨ। ਡਾਕਟਰਾਂ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਹੁਣ ਇਹਨਾਂ ਦੇ ਬਚਣ ਦੀ ਕੋਈ ਵੀ ਉਮੀਦ ਨਹੀਂ ਹੈ। ਗੁਰਦੇ ਬਿਲਕੁਲ ਕੰਮ ਛੱਡ ਚੁੱਕੇ ਨੇ। ਸਰੀਰ ਦਾ ਸਾਰਾ ਸਿਸਟਮ ਹੀ ਖਰਾਬ ਹੋ ਚੁੱਕਿਆ ਹੈ, ਕਿਉਂਕਿ ਇਹ ਬਿਮਾਰੀ ਉਸਨੂੰ ਚਾਰ ਪੰਜ ਸਾਲਾਂ ਤੋਂ ਲਗਾਤਾਰ ਚੱਲ ਰਹੀ ਸੀ। ਇੱਕ ਦਿਨ ਉਸਦੇ ਚਚੇਰੇ ਭਰਾ ਨੇ ਕਿਰਨਜੋਤ ਨੂੰ ਆਖਿਆ, "ਭੈਣੇ, ਮੈਨੂੰ ਬਹੁਤ ਦਿਨ ਹੋ ਗਏ ਹਸਪਤਾਲ ਵਿੱਚ ਬੈਠੇ ਨੂੰ, ਮੈਂ ਅੱਜ ਆਪਣੇ ਘਰ ਜਾ ਆਵਾਂ।" ਕਿਰਨਜੋਤ ਨੇ ਵੀ ਆਖ ਦਿੱਤਾ, "ਵੀਰੇ, ਕੋਈ ਗੱਲ ਨਹੀਂ, ਮੈਂ ਹੁਣ ਇੱਥੇ ਆਂ, ਤੂੰ ਜਾ ਆ, ਫਿਰ ਵਾਪਸ ਆ ਜਾਵੀਂ।" ਅਜੇ ਉਹ ਘਰ ਹੀ ਪਹੁੰਚਿਆ ਸੀ, ਨਹਾਉਣ ਲਈ ਬਾਥਰੂਮ ਵਿੱਚ ਵੜਿਆ ਹੀ ਸੀ ਕਿ ਉਸਦੀ ਫੋ ਕਿ ਉਸਦੇ ਫੋਨ 'ਤੇ ਘੰਟੀਆਂ ਵੱਜਣੀਆਂ ਸ਼ੁਰੂ ਹੋ ਗਈਆਂ। ਜਦੋਂ ਉਹ ਫੋਨ ਉਠਾਉਂਦਾ ਹੈ ਤਾਂ ਕਿਰਨਜੋਤ ਉਸਨੂੰ ਆਖ ਰਹੀ ਹੈ ਕਿ ਮੇਰੇ ਮੰਮੀ ਇਸ ਦੁਨੀਆ ਤੋਂ ਚਲੇ ਗਏ ਨੇ, ਵੀਰੇ ਹੁਣ ਮੈਂ ਕੀ ਕਰਾਂਗੀ? ਉਸਦਾ ਭਰਾ ਉਸਨੂੰ ਹੌਸਲਾ ਦਿੰਦਾ ਹੋਇਆ ਆਖਦਾ ਹੈ ਕਿ ਬੱਸ ਮੈਂ ਤੇਰੇ ਕੋਲ ਦਸ ਮਿੰਟ ਵਿੱਚ ਹੀ ਪਹੁੰਚਿਆ, ਤੂੰ ਘਬਰਾ ਨਾ। ਉਸਨੇ ਆਪਣੇ ਚਾਚੇ ਤਾਏ ਦੇ ਲੜਕਿਆਂ ਨੂੰ ਨਾਲ ਲਿਆ ਤੇ ਗੱਡੀ ਕੱਢ ਕੇ ਉਸੇ ਸਮੇਂ ਆਪਣੀ ਚਾਚੀ ਮਾਂ ਦੇ ਕੋਲ ਪਹੁੰਚ ਜਾਂਦਾ ਹੈ। ਹੁਣ ਉਹ ਇਸ ਦੁਨੀਆ ਤੋਂ ਚਲੀ ਗਈ ਸੀ। ਹੁਣ ਉਹ ਕੁਝ ਵੀ ਨਹੀਂ ਸੀ ਕਰ ਸਕਦੇ। ਕਿਰਨਜੋਤ ਆਪਣੀ ਮਾਂ ਦੇ ਸਿਰਹਾਣੇ ਬੈਠੀ ਉੱਚੀ-ਉੱਚੀ ਰੋ ਰਹੀ ਸੀ। ਆਖ ਰਹੀ ਸੀ, "ਮਾਂ, ਤੂੰ ਮੇਰਾ ਇੱਕੋ ਇੱਕ ਸਹਾਰਾ ਸੀ, ਹੁਣ ਤੂੰ ਵੀ ਮੈਨੂੰ ਛੱਡ ਕੇ ਇਸ ਦੁਨੀਆ ਤੋਂ ਦੂਰ ਚਲੀ ਗਈ।" ਕਿਰਨਜੋਤ ਦਾ ਇੱਕੋ ਇੱਕ ਸਹਾਰਾ ਉਸਦੀ ਮਾਂ ਸੀ, ਉਹ ਇਸ ਦੁਨੀਆ ਤੋਂ ਚਲੀ ਗਈ ਸੀ। ਕਿਰਨਜੋਤ ਦਾ ਆਪਣਾ ਹੁਣ ਸਕਾ ਇਸ ਦੁਨੀਆ ਵਿੱਚ ਕੋਈ ਵੀ ਨਹੀਂ ਸੀ। ਉਸਨੂੰ ਆਪਣੀ ਜ਼ਿੰਦਗੀ ਵੀਰਾਨ ਜਿਹੀ ਲੱਗਣ ਲੱਗ ਪਈ।
ਕਿਰਨਜੋਤ ਦੀ ਮਾਂ ਦੀ ਮੌਤ ਦੀ ਖ਼ਬਰ ਅੱਗ ਵਾਂਗੂੰ ਸਾਰੇ ਰਿਸ਼ਤੇਦਾਰਾਂ ਵਿੱਚ ਫੈਲ ਗਈ। ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਉਸੇ ਸਮੇਂ ਉਹਨਾਂ ਦੇ ਘਰ ਪਹੁੰਚ ਗਏ। ਕਿਰਨਜੋਤ ਦੀ ਮਾਤਾ ਦਾ ਸੰਸਕਾਰ ਉਸ ਦੇ ਪੇਕੇ ਘਰ ਹੀ ਹੋਣਾ ਸੀ। ਕਿਰਨਜੋਤ ਦੇ ਸਹੁਰੇ ਪਰਿਵਾਰ ਤੇ ਜਿੰਨੇ ਵੀ ਰਿਸ਼ਤੇਦਾਰ ਸੀ, ਸਾਰੇ ਕਿਰਨਜੋਤ ਦੇ ਪੇਕੇ ਘਰ ਪਹੁੰਚ ਜਾਂਦੇ ਨੇ। ਉਧਰੋਂ ਉਸ ਦੀ ਮਾਤਾ ਨੂੰ ਉਸ ਦਾ ਚਚੇਰਾ ਭਰਾ ਹਸਪਤਾਲ ਤੋਂ ਲੈ ਕੇ ਘਰ ਪਹੁੰਚ ਜਾਂਦਾ ਹੈ। ਇੱਕ ਵਜੇ ਤੱਕ ਸਾਰੇ ਰਿਸ਼ਤੇਦਾਰ ਇਕੱਠੇ ਹੋ ਜਾਂਦੇ ਨੇ ਤੇ ਸੰਸਕਾਰ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਕਿਰਨਜੋਤ ਦਾ ਰੋ-ਰੋ ਕੇ ਬਹੁਤ ਬੁਰਾ ਹਾਲ ਹੋ ਚੁੱਕਿਆ ਸੀ। ਹੁਣ ਤਾਂ ਉਸ ਨੂੰ ਦਿਲਾਸਾ ਦੇਣ ਵਾਲਾ ਵੀ ਕੋਈ ਨਹੀਂ ਸੀ ਬਚਿਆ। ਫਿਰ ਵੀ ਪਿੰਡ ਦੀਆਂ ਬੁੜ੍ਹੀਆਂ ਤੀਵੀਆਂ ਉਸ ਨੂੰ ਹੌਸਲਾ ਦੇ ਰਹੀਆਂ ਸਨ, ਉਸ ਨੂੰ ਸਮਝਾ ਰਹੀਆਂ ਸਨ ਕਿ ਏਦਾਂ ਰੋਣ ਨਾਲ ਹਾਲਾਤ ਨਹੀਂ ਬਦਲਦੇ। ਉਸ ਨੂੰ ਕਹਿ ਰਹੀਆਂ ਸਨ ਕਿ ਤੂੰ ਰੋ ਨਾ, ਚੁੱਪ ਕਰ। ਭਾਵੇਂ ਉੱਪਰੋਂ ਉਸ ਨੇ ਰੋਣਾ ਬੰਦ ਕਰ ਦਿੱਤਾ ਸੀ, ਪਰ ਜੋ ਦਿਲ ਦੇ ਵਿੱਚ ਡੂੰਘੇ ਜ਼ਖ਼ਮ ਸੀ, ਉਹ ਕਦੇ ਨਹੀਂ ਮਿਟਦੇ। ਸਾਲ ਕੁ ਪਹਿਲਾਂ ਕਿਰਨਜੋਤ ਦਾ ਪਿਤਾ ਤੁਰ ਗਿਆ ਸੀ, ਛੇ ਕੁ ਮਹੀਨੇ ਬਾਅਦ ਉਸ ਦਾ ਪਤੀ ਤੇ ਅਜੇ ਪਤੀ ਦੀ ਮੌਤ ਹੋਈ ਨੂੰ ਇੱਕ ਮਹੀਨਾ ਵੀ ਨਹੀਂ ਹੋਇਆ ਸੀ ਕਿ ਉਸ ਦੀ ਮਾਂ ਵੀ ਇਸ ਦੁਨੀਆ ਤੋਂ ਤੁਰ ਗਈ। ਕਿਰਨਜੋਤ ਰੋ-ਰੋ ਕੇ ਆਖ ਰਹੀ ਸੀ, "ਮਾਂ, ਅੱਜ ਮੈਨੂੰ ਛੱਡ ਕੇ ਤੂੰ ਵੀ ਜਾ ਰਹੀ ਹੈਂ ਤੇ ਹੁਣ ਮੇਰਾ ਦੁੱਖ ਦਰਦ ਕੌਣ ਵੰਡਾਵੇਗਾ?" ਉਸ ਦੇ ਕੋਲ ਖੜ੍ਹਾ ਉਸ ਦਾ ਚਚੇਰਾ ਭਰਾ ਉਸੇ ਸਮੇਂ ਬੋਲ ਪਿਆ, "ਭੈਣੇ, ਤੂੰ ਰੋਂਦੀ ਕਿਉਂ ਐ? ਤੇਰਾ ਭਰਾ ਬੈਠਾ ਤੇਰੇ ਦੁੱਖਾਂ ਨੂੰ ਸਮਝਣ ਵਾਲਾ।" ਕੋਲ ਖੜ੍ਹੀ ਉਸ ਦੀ ਭਾਬੀ ਤੇ ਚਾਚੇ ਦੀਆਂ ਲੜਕੀਆਂ ਸਾਰੀਆਂ ਉਸ ਨੂੰ ਚੁੱਪ ਕਰਾ ਰਹੀਆਂ ਸਨ, ਪਰ ਉਹਦਾ ਅੱਖਾਂ ਖੋਲ੍ਹ ਕੇ ਕਿਸੇ ਵੱਲ ਵੇਖਣ ਦਾ ਦਿਲ ਨਹੀਂ ਸੀ। ਕਿਰਨਜੋਤ ਦੇ ਰੋਂਦੇ ਕੁਰਲਾਉਂਦੇ ਹੀ ਮਾਂ ਦੀ ਅਰਥੀ ਤਿਆਰ ਹੋ ਗਈ ਤੇ ਉਸ ਨੂੰ ਫੜ ਕੇ ਉਸ ਦੀ ਮਾਂ ਦਾ ਮੂੰਹ ਦਿਖਾਇਆ ਗਿਆ। ਉਸੇ ਸਮੇਂ ਉਸ ਦੀ ਮਾਂ ਦੀ ਅਰਥੀ ਨੂੰ ਉਠਾ ਕੇ ਸਾਰੇ ਲੋਕੀ ਸਿਵਿਆਂ ਵਿੱਚ ਲੈ ਗਏ, ਜਿੱਥੇ ਉਸ ਦਾ ਸੰਸਕਾਰ ਕਰਨਾ ਸੀ। ਉਸ ਤੋਂ ਬਾਅਦ ਮੁੜ ਕੇ ਕਦੇ ਉਸ ਦਾ ਵਜੂਦ ਕਿਰਨਜੀਤ ਨੂੰ ਨਹੀਂ ਦਿਸਣਾ ਸੀ। ਰੋਂਦੀ ਕੁਰਲਾਉਂਦੀ ਕਿਰਨਜੋਤ ਸੰਸਕਾਰ ਤੋਂ ਬਾਅਦ ਤੇ ਬਾਕੀ ਸਾਰੇ ਲੋਕ ਗੁਰਦੁਆਰਾ ਸਾਹਿਬ ਵਿਖੇ ਚਲੇ ਜਾਂਦੇ ਨੇ। ਉੱਥੇ ਅਰਦਾਸ ਕਰਨ ਤੋਂ ਬਾਅਦ ਆਪਣੇ-ਆਪਣੇ ਘਰਾਂ ਨੂੰ ਤੁਰ ਜਾਂਦੇ ਨੇ। ਰੋਂਦੀ ਕੁਰਲਾਉਂਦੀ ਆਪਣੇ ਪੇਕੇ ਘਰ ਆ ਕੇ ਬੈਠੀ ਕਿਰਨਜੋਤ ਚਚੇਰੇ ਭਰਾ ਦੇ ਘਰੇ ਬੈਠ ਜਾਂਦੀ ਹੈ, ਕਿਉਂਕਿ ਉਸ ਦਾ ਪੇਕਾ ਘਰ ਵੀ ਉਹੀ ਸੀ। ਅਜੇ ਤੱਕ ਉਸ ਦੀ ਮੰਮੀ ਤੇ ਚਾਚੀ ਅੱਡ ਨਹੀਂ ਸੀ ਹੋਈਆਂ। ਸਾਰੀ ਉਮਰ ਉਹਨਾਂ ਨੇ ਇਸ ਤਰ੍ਹਾਂ ਇਕੱਠਿਆਂ ਹੀ ਕੱਢੀ ਸੀ। ਹੁਣ ਵੀ ਕਿਰਨਜੋਤ ਦੇ ਦੁੱਖ-ਸੁੱਖ ਦੇ ਵਿੱਚ ਉਸ ਦਾ ਚਚੇਰਾ ਭਰਾ ਹੀ ਆ ਕੇ ਖੜ੍ਹਦਾ ਸੀ।
ਕਿਰਨਜੋਤ ਦੀ ਮਾਂ ਦੀ ਮੌਤ ਤੋਂ ਦਸ ਦਿਨਾਂ ਬਾਅਦ ਉਸਦਾ ਭੋਗ ਪਾਇਆ ਜਾਂਦਾ ਹੈ। ਸਾਰੇ ਰਿਸ਼ਤੇਦਾਰ ਇਕੱਤਰ ਹੁੰਦੇ ਨੇ। ਇਸ ਤੋਂ ਬਾਅਦ ਸਾਰੇ ਰਿਸ਼ਤੇਦਾਰ ਆਪਣੇ-ਆਪਣੇ ਘਰਾਂ ਨੂੰ ਤੁਰ ਜਾਂਦੇ ਨੇ। ਬਸ ਹੁਣ ਫਿਰ ਕਿਰਨਜੋਤ ਇਕੱਲੀ ਰਹਿ ਚੁੱਕੀ ਸੀ ਆਪਣੇ ਸਹੁਰੇ ਪਰਿਵਾਰ ਵਿੱਚ। ਸੱਸ ਨਾਲ ਤਾਂ ਉਸਦੀ ਪਹਿਲਾਂ ਵੀ ਨਹੀਂ ਸੀ ਬਣਦੀ, ਹੁਣ ਅੱਗੇ ਵੀ ਕੋਈ ਬਣਨ ਦੀ ਉਮੀਦ ਨਹੀਂ ਸੀ। ਦੋ ਕੁ ਮਹੀਨੇ ਕਿਰਨਜੋਤ ਬੜੇ ਸਦਮੇ ਵਿੱਚ ਰਹੀ। ਹੌਲੀ-ਹੌਲੀ ਉਸਨੇ ਇਸ ਸਦਮੇ ਵਿੱਚੋਂ ਨਿਕਲਣਾ ਸ਼ੁਰੂ ਕਰ ਦਿੱਤਾ। ਉਹ ਮੋਬਾਈਲ ਦੇ ਨਾਲ ਜੁੜਦੀ ਰਹੀ। ਕਿਰਨਜੋਤ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ। ਅੱਠ ਕੁ ਲੱਖ ਉਸਦੇ ਪਤੀ ਦੇ ਨਾਂ ਬੈਂਕ ਵਿੱਚ ਜਮ੍ਹਾਂ ਸੀ, ਜੋ ਕਿ ਮਣੀ ਦੇ ਮਰਨ ਉਪਰੰਤ ਉਸਦੀ ਪਤਨੀ ਕਿਰਨਜੋਤ ਨੂੰ ਹੀ ਮਿਲਣਾ ਸੀ। ਕਿਰਨਜੋਤ ਬਹੁਤੀ ਸਮਝਦਾਰ ਲੜਕੀ ਨਹੀਂ ਸੀ। ਉਸਨੂੰ ਆਪਣੇ ਬੱਚਿਆਂ ਨਾਲ ਕੋਈ ਪਿਆਰ ਜਾਂ ਹਮਦਰਦੀ ਨਹੀਂ ਸੀ। ਉਸਦੇ ਬੱਚੇ ਸਾਰਾ-ਸਾਰਾ ਦਿਨ ਆਪਣੀ ਦਾਦੀ ਤੇ ਭੂਆ ਕੋਲ ਹੀ ਰਹਿੰਦੇ ਸਨ। ਕਿਰਨਜੋਤ ਦੇ ਵਿਆਹ ਹੋਇਆਂ ਨੂੰ ਪੰਜ ਸਾਲ ਹੀ ਹੋਏ ਸਨ ਕਿ ਉਸਦੇ ਪੰਜਾਂ ਸਾਲਾਂ ਵਿੱਚ ਦੋ ਬੱਚੇ, ਜਿਨ੍ਹਾਂ ਨੂੰ ਉਹ ਬਿਲਕੁਲ ਵੀ ਪਿਆਰ ਨਹੀਂ ਸੀ ਕਰਦੀ, ਕਿਉਂਕਿ ਉਸਦੇ ਬੱਚੇ ਉਸਦੀ ਦਾਦੀ ਨੇ ਹੀ ਪਾਲੇ ਸਨ। ਬਸ ਉਹ ਤਾਂ ਆਪਣਾ ਹਾਰ ਸ਼ਿੰਗਾਰ ਕਰਦੀ ਰਹਿੰਦੀ ਸੀ, ਆਪਣੇ ਹੀ ਸਜਣ ਫੱਬਣ ਦੀ ਸ਼ੌਕੀਨ ਸੀ। ਕੋਈ ਘਰ ਵਿੱਚ ਉਸਨੂੰ ਜੇ ਕੋਈ ਡਰ ਸੀ ਮਾੜਾ ਮੋਟਾ, ਤਾਂ ਉਹ ਆਪਣੇ ਪਤੀ ਤੋਂ ਡਰਦੀ ਸੀ। ਜਿਸ ਦਿਨ ਤੋਂ ਉਸਦੇ ਪਤੀ ਦੀ ਮੌਤ ਹੋ ਚੁੱਕੀ ਸੀ, ਉਸਦਾ ਉਹ ਡਰ ਵੀ ਖਤਮ ਹੋ ਗਿਆ ਸੀ। ਹੁਣ ਉਸਨੇ ਫੇਸਬੁੱਕ 'ਤੇ ਆਪਣੇ ਕਈ ਦੋਸਤ ਮਿੱਤਰ ਬਣਾਉਣੇ ਸ਼ੁਰੂ ਕਰ ਦਿੱਤੇ। ਇੱਕ ਦਿਨ ਉਸਨੇ ਆਪਣਾ ਇੱਕ ਦੋਸਤ ਬਣਾ ਲਿਆ, ਜੋ ਉਸਨੂੰ ਸਵੇਰੇ ਸ਼ਾਮ ਮੈਸੇਜ ਤੇ ਕਾਲ ਕਰਦਾ ਰਹਿੰਦਾ ਸੀ। ਬਸ ਕਿਰਨਜੋਤ ਹੁਣ ਉਸ ਲੜਕੇ ਦੇ ਚੱਕਰ ਵਿੱਚ ਫਸ ਗਈ ਸੀ। ਹੁਣ ਤਾਂ ਉਸਨੂੰ ਆਪਣਾ ਪਤੀ ਤੇ ਆਪਣੀ ਮਾਂ ਵੀ ਚਿੱਤ ਚੇਤੇ ਨਹੀਂ ਸੀ। ਆਪਣੇ ਦੋਸਤ ਨੂੰ ਹੁਣ ਸ਼ਰੇਆਮ ਆਪਣੇ ਘਰ ਬੁਲਾਉਣ ਲੱਗ ਪਈ, ਜਦੋਂ ਕਿ ਘਰ ਦੇ ਵਿੱਚ ਸੱਸ, ਸਹੁਰਾ, ਨਣਦ ਅਤੇ ਬੱਚੇ ਵੀ ਹੁੰਦੇ ਸੀ। ਇਸ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਸੀ ਹੁੰਦੀ। ਉਹ ਕਿਰਨਜੋਤ ਹੁਣ ਇਸ ਤਰ੍ਹਾਂ ਦੇ ਲੱਛਣ ਕਰਨ ਲੱਗ ਪਈ ਸੀ। ਇੱਕ ਦਿਨ ਉਸਦੀ ਸੱਸ ਨੇ ਉਸਦੇ ਚਚੇਰੇ ਭਰਾ ਨੂੰ ਆਪਣੇ ਘਰ ਸੱਦਿਆ ਤੇ ਉਸਨੂੰ ਆਖਣ ਲੱਗੀ, "ਪੁੱਤ, ਇਸ ਦਾ ਕਿਤੇ ਹੋਰ ਥਾਂ ਵਿਆਹ ਕਰ ਦੇਵੋ, ਇਹ ਤਾਂ ਹੁਣ ਇੱਥੇ ਟਿਕ ਕੇ ਨਹੀਂ ਬੈਠੇਗੀ।" ਉਸਨੇ ਵੀ ਕਿਰਨਜੋਤ ਦੀ ਸੱਸ ਦੀ ਹਾਂ ਵਿੱਚ ਹਾਂ ਮਿਲਾ ਕੇ ਉਸਨੂੰ ਇਹ ਕਹਿ ਦਿੱਤਾ ਕਿ ਹਾਂ, ਅਸੀਂ ਇਸ ਦਾ ਕੋਈ ਨਾ ਕੋਈ ਮੁੰਡਾ ਹੋਰ ਲੱਭ ਕੇ ਹੋਰ ਥਾਂ ਵਿਆਹ ਕਰ ਦਿੰਦੇ ਹਾਂ। ਇਹ ਗੱਲ ਕਹਿ ਕੇ ਉਹ ਆਪਣੇ ਘਰ ਵਾਪਸ ਆ ਜਾਂਦਾ ਹੈ। ਅਗਲੇ ਦਿਨ ਉਸਦੀ ਸੱਸ ਦਾ।
ਸਵੇਰੇ-ਸਵੇਰੇ ਉਸਦੇ ਭਰਾ ਨੂੰ ਫੋਨ ਆ ਜਾਂਦਾ ਹੈ। ਉਸਦਾ ਚਚੇਰਾ ਭਰਾ ਆਪਣੀ ਭੈਣ ਦੇ ਘਰ ਸਵੇਰੇ-ਸਵੇਰੇ ਦਸ ਕੁ ਵਜੇ ਪਹੁੰਚ ਜਾਂਦਾ ਹੈ। ਕਿਰਨਜੋਤ ਦੀ ਸੱਸ ਉਸਨੂੰ ਆਖਦੀ ਆ, ਪੁੱਤ, ਸਾਡੇ ਘਰੇ ਹੁਣ ਇਹ ਮੁੰਡੇ ਬੁਲਾਉਣ ਲੱਗ ਪਈ ਹੈ। ਕਿਰਨਜੋਤ ਦਾ ਭਰਾ ਜਦੋਂ ਕਿਰਨਜੋਤ ਨੂੰ ਆਪਣੇ ਕੋਲ ਬੁਲਾ ਕੇ ਪੁੱਛਦਾ ਹੈ ਕਿ ਕੀ ਇਹ ਗੱਲ ਸੱਚੀ ਹੈ, ਤਾਂ ਕਿਰਨਜੋਤ ਆਪਣੇ ਭਰਾ ਨੂੰ ਆਖਦੀ ਹੈ, ਹਾਂ, ਇਹ ਗੱਲ ਸੱਚੀ ਹੈ, ਮੈਂ ਉਸ ਮੁੰਡੇ ਨਾਲ ਵਿਆਹ ਕਰਵਾਉਣਾ ਹੈ, ਮੈਂ ਉਸਨੂੰ ਪਿਆਰ ਕਰਦੀ ਹਾਂ, ਇਸ ਲਈ ਮੈਂ ਉਸਨੂੰ ਆਪਣੇ ਘਰ ਬੁਲਾਇਆ ਸੀ। ਪਹਿਲਾਂ ਤਾਂ ਉਹ ਆਪਣੀ ਭੈਣ ਨੂੰ ਸਮਝਾਉਂਦਾ ਹੈ ਕਿ ਫੇਸਬੁੱਕ 'ਤੇ ਬਣਾਏ ਦੋਸਤ ਮਿੱਤਰ ਤੇਰਾ ਜ਼ਿੰਦਗੀ ਭਰ ਸਾਥ ਨਹੀਂ ਨਿਭਾਉਣਗੇ, ਪਰ ਉਸਨੇ ਜਿੱਦ ਫੜ ਲਈ ਕਿ ਮੈਂ ਤਾਂ ਉਸੇ ਮੁੰਡੇ ਨਾਲ ਹੀ ਵਿਆਹ ਕਰਵਾਉਣਾ ਹੈ। ਉਹ ਆਪਣੇ ਭਰਾ ਨੂੰ ਆਖਣ ਲੱਗੀ ਕਿ ਤੂੰ ਮੇਰੇ ਨਾਲ ਚੱਲ, ਉਸ ਮੁੰਡੇ ਨੂੰ ਵੇਖ, ਉਸ ਨਾਲ ਤੂੰ ਮੇਰੇ ਵਿਆਹ ਬਾਰੇ ਗੱਲ ਕਰ। ਜਦੋਂ ਕਿਰਨਜੋਤ ਇਹ ਗੱਲ ਵਾਰ-ਵਾਰ ਆਖ ਰਹੀ ਸੀ ਤਾਂ ਉਸਦਾ ਭਰਾ ਗੱਡੀ ਵਿੱਚ ਉਸਨੂੰ ਬਿਠਾ ਕੇ ਉਸਦੇ ਸੱਸ ਸਹੁਰੇ ਨੂੰ ਨਾਲ ਲੈ ਕੇ ਉਸਦੇ ਦੱਸੇ ਟਿਕਾਣੇ 'ਤੇ ਚਲਾ ਜਾਂਦਾ ਹੈ। ਪਰ ਉਹ ਲੜਕਾ ਵਾਰ-ਵਾਰ ਫੋਨ ਕਰਨ 'ਤੇ ਵੀ ਨਹੀਂ ਆਉਂਦਾ। ਪਰ ਕਿਰਨਜੋਤ ਨੇ ਜਿੱਦ ਫੜ ਲਈ ਸੀ ਕਿ ਮੈਂ ਵਿਆਹ ਕਰਵਾਉਣਾ ਤਾਂ ਉਸੇ ਨਾਲ ਹੀ ਕਰਵਾਉਣਾ ਹੈ। ਕਿਰਨਜੋਤ ਨੇ ਉਸਨੂੰ ਦੱਸਿਆ ਕਿ ਉਸ ਕੋਲ ਉਸਦੇ ਆਧਾਰ ਨੰਬਰ ਦੀ ਫੋਟੋ ਕਾਪੀ ਹੈ। ਉਸਦਾ ਭਰਾ ਉਸ ਆਧਾਰ ਕਾਰਡ ਦੇ ਦੱਸੇ ਪਤੇ ਅਨੁਸਾਰ ਉਸਨੂੰ ਲੱਭਣ ਲਈ ਚਲਾ ਜਾਂਦਾ ਹੈ। ਜਿਉਂ ਹੀ ਉਹ ਉਸਦੇ ਪਿੰਡ ਪਹੁੰਚਦਾ ਹੈ ਤਾਂ ਉੱਥੋਂ ਦੇ ਸਾਰੇ ਲੋਕ ਇਹ ਆਖਦੇ ਹਨ ਕਿ ਇਸ ਨਾਂ ਦਾ ਲੜਕਾ ਤਾਂ ਸਾਡੇ ਪਿੰਡ ਵਿੱਚ ਹੈ ਹੀ ਨਹੀਂ। ਫਿਰ ਉਹ ਵਾਪਸ ਆਪਣੇ ਘਰ ਆ ਜਾਂਦੇ ਨੇ। ਕਿਰਨਜੋਤ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਸਦੇ ਦਿਲ ਦਿਮਾਗ 'ਤੇ ਕਿਸੇ ਗੱਲ ਦਾ ਕੋਈ ਅਸਰ ਨਹੀਂ ਹੋ ਰਿਹਾ ਸੀ। ਅਮਰ ਕੌਰ ਇਸ ਗੱਲ ਦਾ ਜ਼ਿਕਰ ਆਪਣੀ ਨਨਾਣ ਕੋਲ ਕਰ ਦਿੰਦੀ ਹੈ। ਕਰਤਾਰੀ ਉਸੇ ਸ਼ਾਮ ਨੂੰ ਅਮਰ ਕੌਰ ਕੋਲ ਪਹੁੰਚ ਜਾਂਦੀ ਹੈ। ਉਹ ਦੋਨੋਂ ਕਿਰਨਜੋਤ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦੀਆਂ ਨੇ, ਪਰ ਕਿਰਨਜੋਤ 'ਤੇ ਕੋਈ ਅਸਰ ਨਹੀਂ ਹੋਇਆ। ਸਗੋਂ ਉਸਨੇ ਉਸੇ ਰਾਤ ਸੱਸ, ਨਣਦ, ਸਹੁਰੇ ਤੇ ਭੂਆ 'ਤੇ ਰਿਪੋਰਟ ਲਿਖਾ ਦਿੱਤੀ। ਅਗਲੀ ਸਵੇਰ ਕਿਰਨਜੋਤ ਦੇ ਭਰਾ ਨੂੰ ਉਸਦੀ ਸੱਸ ਦੀ ਕਾਲ ਆਉਂਦੀ ਹੈ। ਜਦੋਂ ਉਹ ਫੋਨ ਚੁੱਕਦਾ ਹੈ ਤਾਂ ਉਹ ਕਹਿੰਦੀ ਹੈ, ਪੁੱਤ, ਤੇਰੀ ਭੈਣ ਨੇ ਸਾਡੇ 'ਤੇ ਪੁਲਿਸ ਰਿਪੋਰਟ ਦਰਜ ਕਰਵਾ ਦਿੱਤੀ ਹੈ, ਸਾਡੇ ਕੋਲ ਜਲਦੀ ਪਹੁੰਚ। ਕਿਰਨਜੋਤ ਦਾ ਭਰਾ ਉਸੇ ਸਮੇਂ ਭੈਣ ਦੇ ਸਹੁਰੇ ਘਰ ਪਹੁੰਚ ਜਾਂਦਾ ਹੈ। ਜਦੋਂ ਉਹ ਕਿਰਨਜੋਤ ਨੂੰ ਮਿਲਦਾ ਹੈ, ਬਸ ਉਸਦੀ ਇੱਕੋ ਹੀ ਗੱਲ ਹੁੰਦੀ ਹੈ ਕਿ ਵੀਰੇ, ਇਹ ਮੈਨੂੰ ਪਰੇਸ਼ਾਨ ਕਰਦੀਆਂ ਨੇ, ਇਸ ਕਰਕੇ ਮੈਂ ਇਹਨਾਂ 'ਤੇ ਪੁਲਿਸ ਰਿਪੋਰਟ ਕਰਵਾਈ ਹੈ। ਉਸਨੇ ਬਹੁਤ ਸਮਝਾਇਆ, ਕੋਈ ਗੱਲ ਨਹੀਂ, ਮੈਂ ਤੇਰਾ ਫੈਸਲਾ ਕਰਵਾ ਦਿੰਦਾ ਹਾਂ, ਤੂੰ ਪੁਲਿਸ ਰਿਪੋਰਟ ਵਾਪਸ ਲੈ ਲੈ। ਭੈਣੇ, ਪੁਲਿਸ ਵਾਲਿਆਂ ਨੇ ਤਾਂ ਦੋਨੋਂ ਪਾਸੋਂ ਹੀ ਪੈਸੇ ਖਾਣੇ ਹੁੰਦੇ ਨੇ, ਤੇਰੇ ਤੋਂ ਵੀ ਤੇ ਤੇਰੇ ਸੱਸ ਸਹੁਰੇ ਤੋਂ ਵੀ। ਤੂੰ ਕਿਉਂ ਅਜਿਹੇ ਕੰਮ ਕਰਨ ਲੱਗੀ ਹੈਂ?
ਕਿਰਨਜੋਤ ਨੂੰ ਤਾਂ ਬੱਸ ਹੁਣ ਕੁਝ ਵੀ ਦਿਖਾਈ ਨਹੀਂ ਸੀ ਦਿੰਦਾ। ਉਸਦੇ ਦਿਮਾਗ ਵਿੱਚ ਤਾਂ ਇਸ਼ਕ ਦਾ ਫਤੂਰ ਚੜ੍ਹਿਆ ਹੋਇਆ ਸੀ। ਕਿਰਨਜੋਤ ਦੇ ਪਤੀ ਕੋਲ ਬੈਂਕ ਵਿੱਚ ਪੰਜਾਹ ਲੱਖ ਰੁਪਇਆ ਜਮ੍ਹਾਂ ਸੀ, ਜੋ ਉਸਦੀ ਮੌਤ ਤੋਂ ਬਾਅਦ ਕਿਰਨਜੋਤ ਨੂੰ ਮਿਲ ਗਿਆ ਸੀ। ਜਿੰਨੀ ਜ਼ਮੀਨ ਸੀ, ਉਸਦੇ ਘਰ ਵਾਲੇ ਨੇ ਆਪਣੇ ਪਿਓ ਨੂੰ ਕਹਿ ਕੇ ਵਿਕਵਾ ਦਿੱਤੀ ਸੀ। ਹੁਣ ਉਸਦਾ ਸਹੁਰਾ ਠੇਕੇ 'ਤੇ ਲੈ ਕੇ ਜ਼ਮੀਨ ਖੇਤੀ ਕਰ ਰਿਹਾ ਸੀ, ਜਿਸ ਨਾਲ ਉਹਨਾਂ ਦੇ ਟੱਬਰ ਦਾ ਗੁਜ਼ਾਰਾ ਚੱਲਦਾ ਸੀ। ਕਿਰਨਜੋਤ ਨੇ ਹੁਣ ਘਰ ਤੋਂ ਬਾਹਰ ਰਹਿਣਾ ਸ਼ੁਰੂ ਕਰ ਦਿੱਤਾ ਸੀ। ਕਈ ਵਾਰੀ ਉਹ ਰਾਤ ਨੂੰ ਵੀ ਘਰ ਨਹੀਂ ਸੀ ਆਉਂਦੀ। ਸਾਰੇ ਰਿਸ਼ਤੇਦਾਰ ਉਸਨੂੰ ਸਮਝਾ-ਸਮਝਾ ਕੇ ਥੱਕ ਗਏ ਸੀ ਤੇ ਸਭ ਨੇ ਸਮਝਾ-ਸਮਝਾ ਕੇ ਵੇਖ ਲਿਆ ਸੀ। ਉਸਨੂੰ ਕਿਹਾ ਸੀ ਕਿ ਤੂੰ ਵਿਆਹ ਕਰਵਾ ਲੈ, ਪਰ ਨਾ ਉਹ ਵਿਆਹ ਨੂੰ ਮੰਨਦੀ ਸੀ ਤੇ ਨਾ ਉਹ ਘਰ ਟਿਕ ਕੇ ਬੈਠਦੀ ਸੀ। ਉਸਦੇ ਸੱਸ ਸਹੁਰੇ ਤੇ ਪੇਕੇ ਘਰ ਚਾਚੇ ਤਾਇਆਂ ਦੇ ਲੜਕਿਆਂ ਨੇ ਵੀ ਉਸਨੂੰ ਭੈਣ ਮੰਨਣੋਂ ਇਨਕਾਰ ਕਰ ਦਿੱਤਾ ਸੀ। ਆਪਣੇ ਬੱਚਿਆਂ ਨੂੰ ਤਾਂ ਉਹ ਪਹਿਲਾਂ ਵੀ ਨਹੀਂ ਵੇਖਦੀ ਸੀ। ਉਹ ਪਹਿਲਾਂ ਵੀ ਦਾਦਾ-ਦਾਦੀ ਕੋਲ ਹੀ ਪਲੇ ਸੀ। ਹੁਣ ਉਹ ਆਰਾਮ ਨਾਲ ਬੱਚਿਆਂ ਨੂੰ ਛੱਡ ਕੇ ਚਾਰ-ਚਾਰ ਰਾਤਾਂ ਬਾਹਰ ਰਹਿਣ ਲੱਗ ਪਈ। ਇੱਕ ਦਿਨ ਜਦੋਂ ਉਹ ਸਵੇਰੇ-ਸਵੇਰੇ ਗੱਡੀ ਵਿੱਚ ਆਈ ਕਿਸੇ ਗੈਰ ਮੁੰਡਿਆਂ ਦੇ ਨਾਲ। ਜਦੋਂ ਉਹ ਗੱਡੀ ਤੋਂ ਉਤਰੀ, ਉਸਦੇ ਮੂੰਹ 'ਤੇ ਨੀਲ ਪਏ ਹੋਏ ਸੀ ਤਾਂ ਉਸਦੀ ਨਣਦ ਨੇ ਪੁੱਛ ਹੀ ਲਿਆ, "ਭਾਬੀ, ਇਹ ਤੁਹਾਡੇ ਮੂੰਹ 'ਤੇ ਕੀ ਹੋ ਗਿਆ?" ਉਸਨੇ ਸ਼ਰੇਆਮ ਉਸਨੂੰ ਆਖ ਦਿੱਤਾ ਕਿ ਮੈਂ ਰਾਤ ਕੁਝ ਜ਼ਿਆਦਾ ਸ਼ਰਾਬ ਪੀ ਲਈ ਸੀ ਤੇ ਸ਼ਰਾਬ ਪੀ ਕੇ ਡਿੱਗ ਗਈ ਸੀ, ਜਿਸ ਕਾਰਨ ਮੇਰੇ ਮੂੰਹ 'ਤੇ ਸੱਟਾਂ ਲੱਗੀਆਂ ਹੋਈਆਂ ਨੇ। ਕਿਰਨਜੋਤ ਦੇ ਮੂੰਹੋਂ ਇਹ ਗੱਲ ਸੁਣ ਕੇ ਉਹਨਾਂ ਸਾਰਿਆਂ ਦੇ ਹੋਸ਼ ਹੀ ਉੱਡ ਗਏ ਅਤੇ ਉਸਦੀ ਨਣਦ ਸੋਚਣ ਲੱਗੀ ਕਿ ਮੇਰੀ ਭਰਜਾਈ ਹੁਣ ਨਸ਼ੇ ਵੀ ਕਰਨ ਲੱਗ ਪਈ। ਉਸਨੂੰ ਹੁਣ ਕਿਸੇ ਦਾ ਡਰ ਭੈਅ ਨਹੀਂ ਰਿਹਾ, ਨਾ ਸੱਸ ਸਹੁਰੇ ਦਾ, ਨਾ ਮਾਪਿਆਂ ਦਾ। ਇਹ ਹਾਲ ਹੋ ਚੁੱਕਿਆ ਅਜੋਕੇ ਸਮਾਜ ਦੇ ਲੋਕਾਂ ਦਾ। ਕਿਰਨਜੋਤ ਜੋ ਕੇਸ ਆਪਣੇ ਸੱਸ ਸਹੁਰੇ 'ਤੇ ਕੀਤਾ ਸੀ, ਉਸ ਕੇਸ ਦਾ ਤਾਂ ਫੈਸਲਾ ਹੋ ਜਾਂਦਾ ਹੈ ਕਿ ਕਿਰਨਜੋਤ ਨੂੰ ਸੱਸ ਸਹੁਰੇ ਜਾਂ ਹੋਈ ਹੋਰ ਕੋਈ ਵੀ ਰਿਸ਼ਤੇਦਾਰ ਕੋਈ ਗੱਲ ਨਹੀਂ ਕਹਿਣਗੇ। ਇੱਕ ਦਿਨ ਕਿਰਨ ਆਪਣੇ ਸਹੁਰੇ ਘਰ ਛੋਟਾ ਟੈਂਪੂ ਲੈ ਕੇ ਦਾਖਲ ਹੁੰਦੀ ਹੈ ਤੇ ਘਰ ਵਿੱਚ ਜੋ ਉਸਦੇ ਦਹੇਜ ਦਾ ਸਮਾਨ ਪਿਆ ਸੀ, ਉਸਨੂੰ ਟੈਂਪੂ 'ਤੇ ਰਖਵਾ ਲੈਂਦੀ ਹੈ। ਬੱਚਿਆਂ ਨੂੰ ਸੱਸ ਸਹੁਰੇ ਕੋਲ ਛੱਡ ਕੇ ਆਪ ਕਿਸੇ ਹੋਰ ਸ਼ਹਿਰ ਵਿੱਚ ਰਿਹਾਇਸ਼ ਕਰ ਲੈਂਦੀ ਹੈ। ਸੱਸ ਉਸਦੀ ਹੁਣ ਇੰਨੀ ਪਰੇਸ਼ਾਨ ਹੋ ਗਈ ਸੀ ਕਿ ਉਹ ਇਹ ਆਖਦੀ ਸੀ, ਚਲੋ ਮੇਰਾ ਖਹਿੜਾ ਤਾਂ ਛੁੱਟਿਆ, ਬੱਚੇ ਤਾਂ ਪਹਿਲਾਂ ਵੀ ਮੇਰੇ ਕੋਲ ਹੀ ਰਹਿੰਦੇ ਸੀ, ਹੁਣ ਵੀ ਬੱਚੇ ਦਾਦੀ ਦਾਦੇ ਕੋਲ ਹੀ ਰਹਿਣਗੇ। ਪਰ ਅੰਦਰੋਂ ਅੰਦਰੀ ਉਹ ਬਹੁਤ ਪਰੇਸ਼ਾਨ ਸੀ। ਹਰ ਸਮੇਂ ਉਹ ਇਹੀ ਸੋਚੀ ਜਾਂਦੀ ਕਿ ਜੇ ਸਾਡਾ ਲੜਕਾ ਅੱਜ ਜਿਉਂਦਾ ਹੁੰਦਾ ਤਾਂ ਸਾਡੇ ਘਰ ਕਦੇ ਵੀ ਬਰਬਾਦ ਨਹੀਂ ਸੀ ਹੋਣਾ। ਆਪਣੇ ਸੱਸ ਸਹੁਰੇ ਤੋਂ ਘਰ ਵਿੱਚੋਂ ਹਿੱਸਾ ਮੰਗ ਰਹੀ ਸੀ, ਪਰ ਹੁਣ ਉਹ ਉਸਨੂੰ ਕੋਈ ਹਿੱਸਾ ਨਹੀਂ ਸੀ ਦੇ ਰਹੇ, ਕਿਉਂਕਿ ਬੱਚੇ ਉਹਨਾਂ ਦੇ ਕੋਲ ਸੀ, ਇਸ ਕਰਕੇ ਉਹਨਾਂ ਨੇ ਬੱਚਿਆਂ ਦੇ ਨਾਂ ਕਰਵਾ ਦੇਣਾ ਸੀ।
ਹੁਣ ਕਿਰਨਜੋਤ ਨੇ ਆਪਣੀ ਰਿਹਾਇਸ਼ ਕਿਸੇ ਹੋਰ ਸ਼ਹਿਰ ਵਿੱਚ ਕਰ ਲਈ। ਉਸ ਕੋਲ ਪੰਜਾਹ-ਸੱਠ ਲੱਖ ਰੁਪਈਆ ਉਸਦੇ ਪਤੀ ਵਾਲਾ ਸੀ। ਸਕਾ ਭਰਾ ਤਾਂ ਉਸਦਾ ਕੋਈ ਨਹੀਂ ਸੀ, ਇਸ ਕਰਕੇ ਉਸਦਾ ਪੇਕੇ ਘਰ ਵੀ ਜ਼ਮੀਨ ਜਾਇਦਾਦ ਵਿੱਚ ਹਿੱਸਾ ਸੀ, ਜਿਸ ਵਿੱਚੋਂ ਉਸਨੂੰ ਅੱਧਾ ਹਿੱਸਾ ਹੀ ਮਿਲਣਾ ਸੀ। ਅੱਧਾ ਹਿੱਸਾ ਉਸਦੇ ਚਚੇਰੇ ਭਰਾ ਦਾ ਸੀ, ਪਰ ਉਹ ਪੂਰੀ ਜਾਇਦਾਦ 'ਤੇ ਆਪਣਾ ਹੱਕ ਜਤਾ ਰਹੀ ਸੀ, ਜੋ ਉਸਦਾ ਭਰਾ ਉਸਨੂੰ ਦੇਣਾ ਨਹੀਂ ਸੀ ਚਾਹੁੰਦਾ। ਇਸ ਜ਼ਮੀਨ 'ਤੇ ਵਾਹੀ ਉਸਦਾ ਚਚੇਰਾ ਭਰਾ ਹੀ ਕਰਦਾ ਸੀ। ਉਸਨੂੰ ਜੋ ਠੇਕਾ ਬਣਦਾ ਸੀ, ਉਹ ਦੇ ਦਿੱਤਾ ਜਾਂਦਾ ਸੀ। ਪਰ ਹੁਣ ਉਹ ਇਹ ਚਾਹੁੰਦੀ ਸੀ ਕਿ ਮੈਂ ਇਹ ਜ਼ਮੀਨ ਕਿਸੇ ਨੂੰ ਵੀ ਵੇਚ ਦੇਵਾਂ। ਉਸਨੇ ਪਤਾ ਨਹੀਂ ਕਿਸੇ ਹੋਰ ਪਿੰਡ ਦੇ ਲੋਕਾਂ ਨੂੰ ਇਹ ਜ਼ਮੀਨ ਵੇਚਣ ਲਈ ਬੁਲਾ ਲਿਆ। ਕਿਰਨਜੋਤ ਨੇ ਸਭ ਤੋਂ ਪਹਿਲਾਂ ਤਾਂ ਜ਼ਮੀਨ 'ਤੇ ਕਬਜ਼ਾ ਲੈਣ ਬਾਰੇ ਸੋਚਿਆ, ਜੋ ਉਸਦਾ ਚਚੇਰਾ ਭਰਾ ਉਸਨੂੰ ਕਦੇ ਵੀ ਦੇਣਾ ਨਹੀਂ ਸੀ ਚਾਹੁੰਦਾ। ਉਸਨੂੰ ਪਤਾ ਸੀ ਕਿ ਉਸਨੇ ਵੀ ਇਹ ਵੇਚ ਦੇਣੀ ਹੈ। ਕਿਰਨਜੋਤ ਗਾਹਕਾਂ ਨੂੰ ਬੁਲਾ ਕੇ ਆਖਦੀ ਕਿ ਜਾਓ, ਤੁਸੀਂ ਮੇਰੇ ਖੇਤਾਂ ਵਿੱਚ ਟਰੈਕਟਰ ਚਲਾ ਦਿਓ। ਅਜੇ ਸਿਰਫ਼ ਉਸਨੇ ਬਿਆਨਾ ਹੀ ਲਿਆ ਸੀ, ਰਜਿਸਟਰੀ ਕਰਵਾਈ ਨਹੀਂ ਸੀ। ਜਿਉਂ ਹੀ ਉਸਦੇ ਭਰਾ ਨੂੰ ਪਤਾ ਲੱਗਦਾ ਹੈ ਤਾਂ ਉਹ ਉਸ ਜ਼ਮੀਨ 'ਤੇ ਸਟੇਅ ਲੈ ਲੈਂਦਾ ਹੈ। ਹੁਣ ਉਹ ਸੋਚਦੀ ਹੈ ਕਿ ਇਸ ਤਰ੍ਹਾਂ ਤਾਂ ਮੈਂ ਜ਼ਮੀਨ ਵੇਚ ਨਹੀਂ ਸਕਦੀ, ਕਿਉਂ ਨਾ ਮੈਂ ਆਪਣੇ ਭਰਾ ਨਾਲ ਫੈਸਲਾ ਕਰ ਲਵਾਂ। ਉਸਦਾ ਭਰਾ ਵੀ ਇਹੀ ਚਾਹੁੰਦਾ ਸੀ, ਕਿਉਂਕਿ ਕੋਰਟ ਕਚਹਿਰੀਆਂ ਵਿੱਚ ਕੇਸ ਲੰਮੇ ਪੈ ਜਾਂਦੇ ਨੇ ਤੇ ਕੋਰਟ ਕਚਹਿਰੀਆਂ ਦੀਆਂ ਤਾਂ ਕੰਧਾਂ ਵੀ ਪੈਸੇ ਮੰਗਦੀਆਂ ਨੇ। ਕਿੰਨਾ ਪੈਸਾ ਖਰਚ ਹੋ ਜਾਂਦਾ ਹੈ। ਆਖਰ ਉਹਨਾਂ ਦਾ ਹਿੱਸਾ ਉਹਨਾਂ ਨੂੰ ਹੀ ਮਿਲਣਾ ਸੀ। ਦੋਨੋਂ ਭੈਣ-ਭਰਾਵਾਂ ਨੇ ਬੈਠ ਕੇ ਇਹ ਫੈਸਲਾ ਮੁਕਾ ਲਿਆ ਕਿ ਅੱਧੀ ਜ਼ਮੀਨ ਕਿਰਨਜੋਤ ਆਪ ਲਵੇਗੀ, ਅੱਧੀ ਉਸਦਾ ਭਰਾ ਸਾਂਭ ਲਵੇਗਾ। ਆਪਣੇ ਹਿੱਸੇ ਦੀ ਅੱਧੀ ਜ਼ਮੀਨ ਵੇਚਣ ਦਾ ਉਸਦਾ ਪਹਿਲਾਂ ਹੀ ਫੈਸਲਾ ਹੋ ਚੁੱਕਿਆ ਸੀ। ਉਸਦੇ ਕਹਿਣ ਮੁਤਾਬਕ ਉਸਦਾ ਚਚੇਰਾ ਭਰਾ ਕੇਸ ਵਾਪਸ ਲੈ ਲੈਂਦਾ ਹੈ। ਉਹ ਅੱਧੀ ਜ਼ਮੀਨ ਆਪਣੇ ਭਰਾ ਨੂੰ ਦੇ ਦਿੰਦੀ ਹੈ ਤੇ ਅੱਧੀ ਆਪਣੇ ਹਿੱਸੇ ਦੀ ਜ਼ਮੀਨ ਕਿਸੇ ਨੂੰ ਵੇਚ ਦਿੰਦੀ ਹੈ। ਅੱਜ ਕਿਰਨਜੋਤ ਨੇ ਆਪਣਾ ਹਿੱਸਾ ਵੇਚ ਦਿੱਤਾ।
ਹੁਣ ਉਹ ਪੈਸੇ ਲੈ ਕੇ ਗੈਰ ਮੁੰਡਿਆਂ ਦੇ ਨਾਲ ਘੁੰਮਦੀ ਫਿਰਦੀ ਹੈ। ਆਖਰ ਇਹ ਪੈਸੇ ਕਿੰਨਾ ਚਿਰ ਖੜ੍ਹਨਗੇ? ਇਹਨਾਂ ਪੈਸਿਆਂ ਨੂੰ ਉਹ ਜਦੋਂ ਖਰਚ ਕਰ ਲਵੇਗੀ, ਫਿਰ ਉਹ ਇੱਕ ਨਾ ਇੱਕ ਦਿਨ ਸੜਕ 'ਤੇ ਆ ਜਾਵੇਗੀ। ਕਿਸੇ ਵੀ ਰਿਸ਼ਤੇਦਾਰ ਨੇ ਫਿਰ ਉਸਦਾ ਸਾਥ ਨਹੀਂ ਦੇਣਾ। ਬੇਸਮਝੀ ਕਾਰਨ ਕਿਰਨਜੋਤ ਨੇ ਆਪਣੀ ਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਨਰਕ ਬਣਾ ਦੇਣੀ ਹੈ।